ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਡਲ ਪੱਧਰੀ ਮੁਲਾਜ਼ਮਾਂ ਵੱਲੋਂ ਇਕੱਠੇ ਹੋ ਕੇ ਕੀਤਾ ਰੋਸ ਪ੍ਰਦਰਸ਼ਨ। ਮੰਗਲਵਾਰ ਨੂੰ ਬਾਰਾਂ ਵਜੇ ਦੇ ਲਗਭਗ ਸੂਬਾ ਮੀਤ ਪ੍ਰਧਾਨ ਚੰਦਰ ਸ਼ਰਮਾ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨਣ ਦੇ ਵਿਰੋਧ ਦੇ ਵਿੱਚ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਗਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਤੇ ਨਾ ਗੌਰ ਕੀਤਾ ਜਾਂ ਨਾ ਮੰਗਾਂ ਮੰਨੀਆਂ, ਤਾਂ ਉਹਨਾਂ ਵੱਲੋਂ ਹੋਰ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਜੋ ਜੋਗਾਨੰਦ ਰੋਡ ਤੇ ਮੰਡਲ ਦਫ਼ਤਰ ਦੇ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸਨਅਤੀ ਆਰਥਿਕ ਨੀਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ।
ਮੈਂ ਟੈਕਨੀਕਲ ਸਰਵਿਸ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ ਚੰਦਰ ਸ਼ਰਮਾ ਮੇਰਾ ਨਾਮ ਹੈ ਤੇ ਅਸੀਂ ਅੱਜ ਪੰਜਾਬ ਸਰਕਾਰ ਦੇ ਤੇ ਅ, ਬਿਜਲੀ ਬੋਰਡ ਮੈਨੇਜਮੈਂਟ ਵੱਲੋਂ ਜਿਹੜੀਆਂ ਮੰਗਾਂ ਸਾਡੀਆਂ ਸੀਗੀਆਂ, ਉਹ ਨਾ ਮੰਨਣ ਦੇ ਵਿਰੁੱਧ ਵਿੱਚ ਅਸੀਂ ਮੰਡਲ ਪੱਧਰਾ ਮਤਲਬ ਅ, ਰੋਸ ਰੈਲੀਆਂ ਕਰ ਰਹੇ ਹਾਂ। ਅ, ਕੇਂਦਰ ਸਰਕਾਰ ਵੱਲੋਂ ਸਨਅਤੀ ਆਰਥਿਕ ਨੀਤੀਆਂ ਦੇ ਤਹਿਤ ਜਿਹੜੇ ਲੋਕ ਹਿੱਤਾਂ ਦੇ ਅਦਾਰੇ ਆ, ਉਹਨਾਂ ਅਦਾਰਿਆਂ ਨੂੰ ਖਤਮ ਕਰਕੇ ਕਾਰਪੋਰੇਟ ਹਿੱਤਾਂ ਵਾਸਤੇ ਮਤਲਬ ਵਰਤਿਆ ਜਾ ਰਿਹਾ ਤੇ ਜਿਹੜੇ ਉੱਨੀ ਸੌ ਅਠਤਾਲੀ ਦੇ ਜਿਹੜੇ ਕਾਨੂੰਨ ਸਾਡੇ ਲੋਕ ਹਿੱਤਾਂ ਵਾਸਤੇ ਬਣੇ ਹੋਏ ਸੀ, ਉਹਨਾਂ ਕਾਨੂੰਨਾਂ ਨੂੰ ਖਤਮ ਕਰਕੇ ਅੱਜ ਅ, ਕਾਰਪੋਰੇਟ ਹਿੱਤਾਂ ਵਾਸਤੇ ਸੁਪਰ ਮੁਨਾਫੇ ਦੀ ਉਹਨਾਂ ਦੀ ਲੋੜ ਨੂੰ ਪੂਰੀ ਕਰਨ ਵਾਸਤੇ ਅੱਜ ਜੋ ਅ, ਕੇਂਦਰ ਸਰਕਾਰ ਵੱਲੋਂ ਲਿਆਂਦੀਆਂ ਨੀਤੀਆਂ ਦੇ ਤਹਿਤ ਸਾਡੇ ਕੱਚੇ ਕਾਮੇ, ਚਾਹੇ ਰੈਗੂਲਰ ਕਾਮੇ, ਉਹਨਾਂ ਦੇ ਸਕੇਲ ਹੈ ਜਾਂ ਆਰਥਿਕ ਜਾਂ ਬੁਨਿਆਦੀ ਮੰਗਾਂ ਜੋ ਸਾਡੀਆਂ ਲਮਕ ਰਹੀਆਂ ਨੇ, ਉਹ ਸਾਡੀ ਡਿਮਾਂਡ ਹੈ ਕਿ ਵੀ ਉਹ ਸਰਕਾਰ ਪੂਰੀ ਕਰੇ। ਤੇ ਇਸ ਦੇ ਨਾਲ ਹੀ ਸਾਡਾ ਇਸ ਗੱਲ ਤੇ ਵੀ ਮੰਗ ਹੈ ਕਿ ਵੀ ਜਦੋਂ ਪੰਜਾਬ ਰਾਜ ਬਿਜਲੀ ਬੋਰਡ ਇੱਕ ਅਨਸਰਦੀ ਅਦਾਰੇ ਦੇ ਤੌਰ ਦੇ ਵਿੱਚ ਕੰਮ ਕਰਦਾ ਤੇ ਇਸ ਅਦਾਰੇ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਵਰਕਾਰ ਵਰਕਰ ਹੈਗੇ ਆ, ਉਹਨਾਂ ਦੇ ਜਿਹੜੀ ਅ, ਸਮੱਸਿਆ ਜਿਹੜੀ ਹੈਗੀ ਆ ਕਿ ਬਈ ਇੱਕ ਬਹੁਤ ਹੀ ਖਤਰੇ ਹਾਲਤਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਐਕਸੀਡੈਂਟਲ ਹੁੰਦੇ ਨੇ, ਉਹਨਾਂ ਦੀ ਜਿਹੜੀ ਹੈ ਮੁਆਵਜ਼ਾ ਜਿਵੇਂ ਅ, ਜਿਹੜੀ ਸਾਡੀ ਆਰਮਡ ਫੋਰਸ ਦੀ ਤਰ੍ਹਾਂ ਉਹਨਾਂ ਦੇ ਵਿੱਚ ਵੀ ਲਾਗੂ ਹੋਵੇ ਤੇ ਉਹਨਾਂ ਨੂੰ ਵੀ ਅ, ਉਹ ਸਹੂਲੀਅਤ ਮਿਲੇ ਜਿਹੜੀ ਸਹੂਲੀਅਤ ਆਰਮੀ ਜਾਂ ਮਤਲਬ ਪੁਲਿਸ ਨੂੰ ਮਿਲਦੀ ਹੈ। ਤੇ ਇਸ ਦੇ ਨਾਲ ਹੀ ਸਾਡੀ ਇਹ ਡਿਮਾਂਡ ਹੈ, ਜਿਹੜੇ ਸਾਡੇ ਪਬਲਿਕ ਅਦਾਰੇ ਆ, ਉਹਨਾਂ ਨੂੰ ਤੋੜਿਆ ਨਾ ਜਾਵੇ ਤੇ ਉਹਨਾਂ ਨੂੰ ਬਚਾ ਕੇ ਤੇ ਉਹਨਾਂ ਨੂੰ ਅ, ਸੁਧਾਰ ਕੀਤੇ ਜਾਣ ਤੇ ਉਹਨਾਂ ਦੇ ਵਿੱਚ ਜਿਹੜੀਆਂ ਪੋਸਟਾਂ ਬਣਦੀਆਂ ਨੇ, ਨਵੀਆਂ ਪੋਸਟਾਂ ਦੀ ਰਚਨਾ ਕਰਕੇ ਨਵੀਂ ਭਰਤੀ ਕੀਤੀ ਜਾਵੇ ਤੇ ਜਿਹੜੇ ਮੁਲਾਜ਼ਮਾਂ ਦੇ ਵਿੱਚ ਆਰ ਬੋਝ ਪਿਆ ਹੋਇਆ ਕੰਮ ਦਾ, ਉਹ ਘਟਾਇਆ ਜਾਵੇ।
ਸਰਕਾਰ ਵੱਲੋਂ ਫਿਰ ਵੀ ਤੁਹਾਡੇ ਇਹਨਾਂ ਮੰਗਾਂ ਤੇ ਗੌਰ ਨਹੀਂ ਕੀਤਾ, ਫਿਰ ਕੀ?
ਜੇ ਸਾ- ਸਰਕਾਰ ਵੱਲੋਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅੱਜ ਅਸੀਂ ਭਾਵੇਂ ਥੋੜ੍ਹੇ ਜਥੇਬੰਦੀਆਂ, ਕੁਝ ਜਥੇਬੰਦੀਆਂ ਸਾਡੇ ਤੋਂ ਬਾਹਰ ਤੁਰੀਆਂ ਫਿਰਦੀਆਂ ਨੇ, ਉਹਨਾਂ ਜਥੇਬੰਦੀਆਂ ਨੂੰ ਵੀ ਮੁੜ ਇੱਕ ਪਲੇਟਫਾਰਮ ਤੋਂ ਲਿਆ ਕੇ ਤੇ ਜਿਹੜੇ ਇਹਨਾਂ ਨੀਤੀਆਂ, ਸਨਅਤੀ ਆਰਥਿਕ ਨੀਤੀਆਂ ਦੇ ਤਹਿਤ ਪੀੜਿਤ ਭਾਵੇਂ ਕਿਸਾਨ, ਮਜ਼ਦੂਰ ਤਾਂ ਹੋਰ ਤਬਕਿਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਸਰਕਾਰ ਦੇ ਵਿਰੁੱਧ ਸੰਘ- ਸੰਘਰਸ਼ ਕਰਕੇ ਤੇ ਅਸੀਂ ਜਿੱਤ ਤੇ ਮੰਜ਼ਿਲ ਤੱਕ ਲੈ ਕੇ ਜਾਵਾਂਗੇ।
ਕੀ ਨਾਮ
ਸਰ, ਮੇਰਾ ਨਾਮ ਦੀਪ ਹੈ ਤੇ ਮੈਂ ਐਮਐਸਯੂ ਸਰਕਲ ਬਠਿੰਡਾ ਦਾ ਪ੍ਰਧਾਨ ਹਾਂ। ਅਸੀਂ ਜਿਹੜੇ ਮਤਲਬ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹਦੇ ਪ੍ਰਦਰਸ਼ਨ ਵਿੱਚ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ। ਇਸ ਰੋਸ ਪ੍ਰਦਰਸ਼ਨ ਦਾ ਜਿਹੜਾ ਮੁੱਖ ਸਾਡਾ ਕੇਂਦਰ ਬਿੰਦੂ ਹੈ, ਸਾਡੇ ਟੈਕਨੀਕਲ ਸਾਥੀ ਹੈ, ਜਿਹੜੇ ਟੈਕਨੀਕਲ ਸਾਥੀ ਹੋ ਗਏ ਤੇ ਜਿਹੜੇ ਆਪਣੇ ਠੇਕੇ ਦੇ ਆਧਾਰ ਤੇ ਇਹ ਬੰਦੇ ਹਾਇਰ ਕਰਦੇ ਨੇ, ਉਹਨਾਂ ਨੂੰ ਚਲਦੀਆਂ ਤਾਰਾਂ 'ਚ ਕਰੰਟ ਦੌੜਦਾ, ਉਹਨਾਂ ਉੱਤੇ ਕੰਮ ਕਰਨਾ ਪੈਂਦਾ। ਉਹਨਾਂ ਦੀ ਤਨਖਾਹਾਂ ਅੱਠ ਹਜ਼ਾਰ, ਦਸ ਹਜ਼ਾਰ ਮਾਮੂਲੀ ਜਿਹੀਆਂ ਹੈਗੀਆਂ ਤੇ ਉਹ ਆਪਣੀ ਇਹਨਾਂ ਇੰਨੀ ਨਿੱਕੀ ਜਿਹੀਆਂ ਤਨਖਾਹਾਂ ਦੇ ਵਿਰੁੱਧ ਕੰਮ ਕਰਦੇ ਹੋਏ ਆਪਦੀ ਜਾਨ ਗਵਾ ਲੈਂਦੇ ਤੇ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦੇਣਾ ਚਾਹੀਦਾ ਹੈ। ਇਹ ਸਾਡੀ ਪੁਰਜ਼ੋਰ ਮੰਗ ਹੈ। ਇਹਦੇ ਤਹਿਤ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਤੋਂ ਇਲਾਵਾ ਸਾਡੀਆਂ ਹੋਰ ਵੀ ਬਹੁਤ ਮੰਗਾਂ ਨੇ। ਫੋਰ ਐਗਜ਼ਾਮਪਲ, ਸਾਡੀ ਡੀਏ ਦੀਆਂ ਕਿਸ਼ਤਾਂ ਸਰ, ਡੀਏ ਦੀਆਂ ਕਿਸ਼ਤਾਂ ਸੈਂਟਰ ਵਾਲਾ ਜਿਹੜਾ ਸੈਂਟਰ ਮਹਿਕਮਾ ਗਏ ਸੈਂਟਰ ਦੇ, ਉਹ ਪੰਜਾਹ ਪਰਸੈਂਟ ਹੋ ਗਿਆ, ਅਸੀਂ ਅਠੱਤੀ ਪਰਸੈਂਟ 'ਚ ਹੀ ਤੁਰੇ ਫਿਰਦੇ ਹਾਂ। ਸਾਡੀਆਂ ਹੋਰ ਵੀ ਕਿੰਨੀਆਂ ਮੰਗਾਂ ਨੇ। ਸਾਡੇ ਠੇਕੇ 'ਤੇ ਆਧਾਰਿਤ ਕਿੰਨੇ ਜਿਹੜੇ EMPLOYEE ਰੱਖੇ ਹੋਏ ਆ, ਉਹ ਉਹਨਾਂ ਨੂੰ ਘੱਟੋ ਘੱਟ ਬਾਰਾਂ ਬਾਰਾਂ, ਚੌਦਾਂ ਚੌਦਾਂ ਸਾਲ ਹੋ ਗਏ, ਉਹਨਾਂ ਦਾ ਕੋਈ ਵਾਲੀ ਵਾਰਸੀ ਨਾ ਉਹਨਾਂ ਨੂੰ ਪੱਕੇ ਕਰ ਰਿਹਾ, ਨਾ ਉਹਨਾਂ ਦਾ ਕੋਈ ਤਨਖਾਹ 'ਚ ਵਾਧਾ ਹੋ ਰਿਹਾ, ਕੁਛ ਵੀ ਨਹੀਂ ਹੋ ਰਿਹਾ। ਇਹ ਸਾਰਾ ਸਾਡੇ ਕਰਮਚਾਰੀਆਂ ਦਾ ਅਧਿਕਾਰਾਂ ਦਾ ਘਾਣ ਹੋਈ ਜਾਂਦਾ। ਇਹਦੇ ਵਿਰੁੱਧ ਅਸੀਂ ਮੈਨੇਜਮੈਂਟ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਇੱਥੋਂ ਵੀ ਸਾਡੀਆਂ ਇਹ ਗੱਲਾਂ 'ਚ ਵਿਚਾਰ ਕੀਤਾ ਜਾਵੇ, ਅਦਰਵਾਈਜ਼ ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਆ, ਇਹ ਡਿਵੀਜ਼ਨ ਲੈਵਲ ਦਾ, ਇਹ ਤੋਂ ਅਗਾਂਹ ਅਸੀਂ ਹੋਰ ਤਿੱਖਾ ਪ੍ਰਦਰਸ਼ਨ ਕਰ ਸਕਦੇ।